ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਹਰ ਐਤਵਾਰ ਨੂੰ ਆਪਾਂ ਪਿੰਡ ਡਸਕੇ 'ਚ ਦਵਾਈ ਦਿੰਦੇ ਹਾਂ। ਅੱਜ ਜਿਸ ਰੋਗ ਦੇ ਸੰਬੰਧ 'ਚ ਮੈਂ ਤੁਹਾਨੂੰ ਦੱਸਣ ਲੱਗਿਆ, ਉਹ ਹੈ ਚਮੜੀ ਨਾਲ ਸੰਬੰਧਿਤ ਦੋ ਰੋਗ। ਇੱਕ ਤਾਂ ਹੁੰਦਾ ਸੋਰਾਇਸਿਸ ਔਰ ਇੱਕ ਹੈ ਫੁਲੈਰੀ। ਇਹ ਦੋਨਾਂ ਰੋਗਾਂ ਦਾ ਇਲਾਜ ਆਪਾਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਫਿਰ ਕਰਦੇ ਹਾਂ। ਤੁਸੀਂ ਜਿੰਨਾ ਮਰਜ਼ੀ ਤੁਹਾਨੂੰ ਪੁਰਾਣਾ ਸੋਰਾਇਸਿਸ ਹੈ, ਜਿੰਨਾ ਮਰਜ਼ੀ ਸਰੀਰ ਖਰਾਬ ਹੋ ਗਿਆ ਤੇ ਜਿੰਨਾ ਮਰਜ਼ੀ ਸਰੀਰ ਇਹਦੇ ਨਾਲ ਗਲ ਗਿਆ, ਉਹਨੂੰ ਅਸੀਂ ਇੱਕ ਮਹੀਨੇ ਦੇ ਵਿੱਚ ਬਿਲਕੁਲ ਸਾਫ਼ ਕਰ ਦਿੰਦੇ ਹਾਂ, ਜਿੰਨਾ ਮਰਜ਼ੀ ਸੋਰਾਇਸਿਸ ਪੁਰਾਣਾ ਹੈ। ਤੇ ਇਸੇ ਤਰ੍ਹਾਂ ਹੀ ਚਿੱਟੇ ਦਾਗ, ਸਫੇਦ ਦਾਗ ਨੇ ਜਿਹੜੇ, ਜਿਹਨੂੰ ਆਪਾਂ ਫੁਲਹਿਰੀ ਕਹਿ ਦਿੰਦੇ ਹਾਂ, ਜਿੰਨੀ ਮਰਜ਼ੀ ਪੁਰਾਣੀ ਹੈ ਕਿਸੇ ਦੇ, ਚਾਹੇ ਸਾਰਾ ਸਰੀਰ ਡੱਬ ਖੜੱਬਾ ਹੋ ਗਿਆ, 2 ਮਹੀਨੇ ਦੇ ਵਿੱਚ ਆਪਾਂ ਜਿੱਡੀ ਮਰਜ਼ੀ ਫੁਲਹਿਰੀ ਦਾ ਰੋਗ ਹੈ, ਉਹ ਗਰੰਟੀ ਦੇ ਨਾਲ ਠੀਕ ਕਰ ਦਿੰਦੇ ਹਾਂ। ਬਾਕੀ ਚਮੜੀ ਦੇ ਰੋਗ ਜਿਹੜੇ ਨਾਰਮਲ ਨੇ, ਖਾਜ ਹੈ, ਖੁਜਲੀ ਹੈ, ਦਾਦ ਹੈ, ਇਹ ਤਾਂ ਬਿਲਕੁਲ 15-20 ਦਿਨਾਂ 'ਚ ਠੀਕ ਹੋ ਜਾਂਦੇ ਆ। ਪਰ ਇਹ ਜਿਹੜੇ ਦੋ ਵੱਡੇ ਰੋਗ ਨੇ, ਫੁਲੈਰੀ ਤੇ ਸੋਰਾਇਸਿਸ, ਇਹਦਾ ਆਪਾਂ ਸ਼ਰਤੀਆ ਇਲਾਜ ਕਰਦੇ ਹਾਂ, ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦਿੰਦੇ ਹਾਂ ਅਗਲੇ ਨੂੰ। 2 ਤੋਂ 3 ਮਹੀਨਿਆਂ ਦੇ ਵਿੱਚ ਬਿਲਕੁਲ ਗਰੰਟੀ ਦੇ ਨਾਲ ਇਹ ਦੋਨੇ ਰੋਗ ਨੇ ਜਿਹੜੇ ਠੀਕ ਹੋ ਜਾਂਦੇ ਨੇ। ਇਹਦਾ ਅਸੀਂ ਸ਼ਰਤੀਆ ਇਲਾਜ ਗਰੰਟੀ ਦੇ ਨਾਲ ਕਰਦੇ ਹਾਂ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ। ਮੇਰਾ ਨੰਬਰ ਹੈ 98765 52176, 98765 52176। ਇਹ ਨੰਬਰ ਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਂ ਦਵਾਈ ਦਿੰਦਾ। ਆਨਲਾਈਨ ਆਪਾਂ ਬਿਲਕੁਲ ਦਵਾਈ ਨਹੀਂ ਭੇਜਦੇ ਕੋਰੀਅਰ ਰਾਹੀਂ, ਉਰੇ ਆਉਣਾ ਹੀ ਪੈਂਦਾ। ਸਾਡੇ ਨਾਂ ਤੇ ਨੈੱਟ ਤੇ ਠੱਗੀ ਬਹੁਤ ਚੱਲਦੀ ਹੈ, ਉਹਨਾਂ ਤੋਂ ਸੁਚੇਤ ਰਹਿਓ। ਕਿਸੇ ਨੂੰ ਆਨਲਾਈਨ ਤੁਸੀਂ ਪੈਸੇ ਨਹੀਂ ਪਾਉਣੇ ਸਾਡੇ ਨਾਂ ਤੇ। ਮੈਨੂੰ ਮਿਲ ਕੇ ਪਿੰਡ ਡਸਕੇ ਦੇ ਵਿੱਚ ਫਿਰ ਦਵਾਈ ਲੈ ਕੇ ਜਾਓ, ਕੋਰੀਅਰ ਅਸੀਂ ਕਰਦੇ ਨਹੀਂਗੇ। ਤੇ ਹਰ ਐਤਵਾਰ ਨੂੰ ਆਪਾਂ ਪਿੰਡ ਡਸਕੇ 'ਚ ਦਵਾਈ ਦਿੰਦੇ ਹਾਂ। ਸ਼ਰਤੀਆ ਇਲਾਜ ਹੈ ਫੁਲੈਰੀ ਦਾ ਤੇ ਆਪਣੇ ਸੋਰਾਇਸਿਸ ਦਾ। ਚਮੜੀ ਦੇ ਹੋਰ ਜਿਹੜੇ ਛੋਟੇ-ਮੋਟੇ ਰੋਗ ਨੇ, ਉਹ ਤਾਂ ਬਿਲਕੁਲ ਥੋੜ੍ਹੇ ਦਿਨਾਂ 'ਚ ਹੀ ਠੀਕ ਹੋ ਜਾਂਦੇ ਆ। ਵੱਡੇ ਰੋਗ ਨੇ ਜਿਹੜੇ, ਇਹਨਾਂ ਦਾ ਸ਼ਰਤੀਆ ਇਲਾਜ ਕਰਦੇ ਆ ਆਪਾਂ, 2 ਤੋਂ 3 ਮਹੀਨਿਆਂ 'ਚ ਬਿਲਕੁਲ ਗਰੰਟੀ ਨਾਲ ਠੀਕ ਹੋ ਜਾਂਦੇ ਆ। ਤੁਸੀਂ ਜਿਹੜਾ ਵੀ ਕੋਈ ਇਸ ਰੋਗ ਨਾਲ ਪੀੜਤ ਹੈ, ਉਹ ਐਤਵਾਰ ਨੂੰ ਮੈਨੂੰ ਪਿੰਡ ਡਸਕੇ 'ਚ ਮਿਲ ਕੇ, ਨਬਜ਼ ਦਿਖਾ ਕੇ ਆਪਣੇ ਰੋਗ ਦਾ ਸ਼ਰਤੀਆ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।